ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਪਸ਼ੂ ਮੰਡੀ ਤੇ। ਤੁਸੀਂ ਦੇਖ ਲਓ, ਇੱਕ ਵਾਰੀ ਤੁਹਾਨੂੰ ਆਪਾਂ ਡੱਬਵਾਲੀ ਪਸ਼ੂ ਮੰਡੀ ਦੇ ਰੇਟ ਰੂਟ ਚੈੱਕ ਕਰਾਵਾਂਗੇ। ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਖੁਸ਼ਦੀਪ ਜੀ।
ਖੁਸ਼ਦੀਪ ਜੀ, ਬਾਈ ਕਿਹੜੇ ਪਿੰਡ ਤੋਂ ਆਏ ਆ?
ਕੋਟ ਭਾਈ ਗਿੱਦੜਬਾਹਾ ਕੋਲੇ ਜੀ।
ਕੋਟ ਭਾਈ ਗਿੱਦੜਬਾਹਾ ਤੋਂ। ਬਾਈ ਆਪਾਂ ਕਿੰਨੇ ਨਗ ਲੈ ਕੇ ਆਏ ਮੰਡੀ ਤੇ?
ਇੱਕ ਜੀ।
ਇੱਕ ਜੀ?
ਹਾਂਜੀ।
ਠੀਕ ਹੈ, ਘਰੋਂ ਹੀ ਮੱਝ ਹੈ?
ਹਾਂਜੀ, ਮੱਝ ਹੈ ਜੀ।
ਠੀਕ ਹੈ, ਆਪਾਂ ਡਿਟੇਲ ਦੇ ਗਏ ਮੱਝ ਦੇ ਵਿੱਚ, ਸੂਈ ਸੋਈ ਆ?
ਸੂਈ ਸਵਾਈ ਹੈ ਜੀ।
ਠੀਕ ਹੈ, ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਸੂਈ ਹੈ ਜੀ, ਬੁੱਧਵਾਰ ਸੂਈ ਹੈ ਜੀ।
ਬੁੱਧਵਾਰ ਦੀ ਸੂਈ ਹੈ।
ਹਾਂਜੀ।
ਠੀਕ ਹੈ, ਤੇ ਮਗਰ ਬੱਚਾ ਕੀ ਹੈ ਬਾਈ?
ਮਗਰ ਕੱਟਾ ਜੀ।
ਕੱਟਾ।
ਹਾਂ।
ਤੇ ਕਿੰਨੇ ਕਿੰਨਵੇਂ ਸੂਏ ਬਾਈ ਇਹ?
ਇਹ ਹੈਗੀ ਹੈ ਜੀ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਠੀਕ ਹੈ, ਤੇ ਦੂਜੇ ਸੂਏ ਦੁੱਧ ਕਿੰਨਾ ਸੀ ਬਾਈ ਇਹਦੇ?
ਦੂਜੇ ਸੂਏ ਨੇ ਵੀਹ ਕਿਲੋ ਦੁੱਧ ਤੇ- ਦਿੱਤਾ ਸੀਗਾ ਜੀ, ਘਰ ਦੀ ਕੱਟੀ ਆ।
ਵੀਹ ਕਿਲੋ ਦੁੱਧ ਦਿੱਤਾ।
ਹਾਂਜੀ।
ਐਤਕੀ ਆਸਮੇ ਤੇ ਕਿੰਨੀ ਕੁ ਮੰਨ ਲਓ?
ਐਤਕੀ ਚੌਵੀ ਕਿਲੋ ਜੀ।
ਚੌਵੀ ਕਿਲੋ ਦੀ।
ਹਾਂਜੀ।
ਮੰਨ ਲਓ ਵੀਹ ਤੋਂ ਬਾਹਰ ਬਾਹਰ ਹੀ ਦੇਊਗੀ, ਭਾਵੇਂ ਅਗਲਾ ਵੀਹ ਬਾਈ, ਵੀਹ ਇੱਕੀ ਬਾਈ ਮੰਨ ਕੇ ਲੈ ਜੇ।
ਹਾਂਜੀ। ਜਿੰਨੀ ਮਰਜ਼ੀ ਮੰਨੇ, ਵੀਹ ਤੋਂ ਪਲੱਸ ਦੀ ਗਾਰੰਟੀ ਆ।
ਠੀਕ ਹੈ, ਨਾੜਾਂ ਨੂੜਾਂ ਉਵੇਂ ਦਿਖੀ ਜਾਂਦੀਆਂ। ਲੈ ਮਾਰੋ ਨਿਗਾਹ, ਕੱਦ ਕਾਠ ਚੈੱਕ ਕਰ ਲਓ। ਮੜਾ ਉਹਨਾਂ ਫੇਸ ਦਿਖਾਈ ਬਈ ਇਹਦਾ, ਮੜਾ ਕਰੀ ਕਰਾਂ ਉਹਨਾਂ ਨੂੰ। ਲੈ ਸਿੰਗ ਸੁੰਗ ਤੁਸੀਂ ਦੇਖ ਲਓ ਦੋਸਤੋ ਫੇਸ ਫੂਸ ਦੀ, ਤੇ ਆਪਾਂ ਤੁਹਾਨੂੰ ਥਣਾਂ ਦੀ ਨਿਗਾਹ ਮਰਾ ਦਿੰਦੇ ਆ। ਲੈ ਕਰੋ ਚੈੱਕ ਤੁਸੀਂ ਲੈ, ਤੇ ਮਗਰ ਅਡਰ ਦੇਖੋ ਤੁਸੀਂ ਮਾੜੀ ਦੇ ਬਾਈ। ਲੈ ਕਰੋ ਚੈੱਕ ਤੁਸੀਂ, ਪਿੱਛੋਂ ਅਡਰ ਚੈੱਕ ਕਰ ਲਓ ਤੁਸੀਂ। ਤੇ ਮਗਰ ਬੱਚਾ ਕੀ ਕੀ ਕਹੇ? ਕੱਟਾ?
ਕੱਟਾ ਜੀ।
ਕੱਟਾ, ਠੀਕ ਆ, ਕੱਟਾ ਖੜਾ ਬਾਈ। ਤੇ ਬਾਈ ਰੇਟ ਕੀ ਰੱਖਿਆ ਇਹਦਾ?
ਰੇਟ ਇੱਕ ਦਸ ਜੀ।
ਇੱਕ ਦਸ।
ਹਾਂਜੀ।
ਠੀਕ ਹੈ, ਹੁਣ ਇਸ ਟਾਈਮ ਹੁਣ ਦੁੱਧ ਬਾਈ
ਇਸ ਟਾਈਮ ਜੀ
ਸੋਲਾਂ ਕਿਲੋ ਤਿਆਰ ਆ।
ਤਿਆਰ ਹੈ ਜੀ, ਬੌਲਾ ਜੀ ਹਜੇ।
ਅੱਛਾ, ਬੋਲਾ ਵੀ ਹਜੇ ਤਾਂ ਹੋਣਾ ਹੀ ਹੈ, ਹਜੇ ਥੋੜੇ ਦਿਨਾਂ ਦੀ ਸੂਈ ਆ।
ਹਾਂਜੀ। ਹਾਂ, ਥੋੜੇ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ, ਠੀਕ ਹੈ, ਤੇ ਨੰਬਰ ਬੋਲ ਦੀ ਵੀ ਆਪਣਾ।
ਅਠਾਨਵੇਂ ਸੱਤ ਸੌ ਛੱਬੀ ਚੌਂਹਠ ਦੋ ਸੌ ਤੇਰਾਂ।
ਠੀਕ ਹੈ ਜੀ, ਠੀਕ ਹੈ ਬਾਈ, ਮਾਨਤਾਨ ਤਾਂ ਹੋ ਜੂਗਾ ਨਾ? ਜੇ ਮੰਡੀ 'ਚ ਵਿਕਦੀ ਹੈ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਵਿਕਦੀ ਤਾਂ ਅਗਲਾ ਕੰਟੈਕਟ ਕਰ ਸਕਦਾ।
ਹਾਂਜੀ, ਪੂਰਾ। ਹਾਂਜੀ, ਕੋਈ ਨਹੀਂ ਜੀ।
ਠੀਕ ਹੈ ਬਾਈ ਜੀ,
ਇੱਕ ਵਾਰੀ ਜੇ ਪਸੰਦ ਲੱਗੇ ਤਾਂ ਮੱਝ ਜ਼ਰੂਰ ਇੱਕ ਵਾਰੀ ਕਾਲ ਕਰਿਓ ਜੀ, ਵਿਕੀ ਨਾ ਵਿਕੀ ਉਹ ਕਰਮਾਂ ਦੀ ਗੱਲ ਹੈ ਜੀ।
ਠੀਕ ਹੈ, ਉਹ ਵਿਕ ਤਾਂ ਬਾਹਲੀ ਚੰਗੀ ਗੱਲ ਹੈ ਇੱਥੇ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਕਈ ਵਾਰੀ ਨਹੀਂ ਰੇਟ ਜਾਇਦਾ ਹਨਾ।
ਹਾਂਜੀ, ਠੀਕ, ਧੰਨਵਾਦ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਮੇਰਾ ਪਿੰਡ ਨਾਮ ਰਾਮ ਸਰੂਪ ਜੀ, ਪਿੰਡ ਮਹਿਣਾ ਜੀ, ਮੁਕਤਸਰ ਜ਼ਿਲ੍ਹਾ ਜੀ।
ਠੀਕ ਹੈ ਜੀ, ਪਿੰਡ ਬਾਈ? ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਜੀ, ਮੁਕਤਸਰ ਜ਼ਿਲ੍ਹਾ ਬਾਈ।
ਹਾਂਜੀ।
ਠੀਕ ਹੈ ਬਾਈ, ਆਪਾਂ ਵੱਛੀ ਡਿਟੇਲ ਲੈਣੀ, ਕਿੰਨੇ ਟਾਈਮ ਦੀ ਹੈ ਇਹ?
ਇਹ ਜੀ ਪੰਜ ਮਹੀਨੇ ਦੀ ਪੂਰੀ ਹੋ ਗਈ, ਛੇਵਾਂ ਚੱਲੀ ਜਾਂਦਾ ਜੀ ਇਹਨੂੰ।
ਅੱਛਾ, ਛੇਵਾਂ ਚੱਲੀ ਜਾਂਦਾ। ਠੀਕ ਹੈ, ਕਿਹੜੀ ਮੰਨ ਲਓ ਇਹਦਾ ਟੀਕੇ ਟੂਕੇ ਦੀ ਐ ਪਤਾ ਬਈ?
ਹਾਂਜੀ ਹਾਂਜੀ। ਚੰਗੇ ਟੀਕੇ ਦੀ ਹੈ ਜੀ, ਸਾਡੇ ਕੋਲੇ ਆਪਦੇ ਕੋਲੇ ਘਰੋਂ ਗਾਂ ਹੈਗੀ, ਉਹਦਾ ਚਾਲੀ ਕਿਲੋ ਦੁੱਧ ਹੈ ਜੀ ਉਹਦੇ।
ਅੱਛਾ, ਚਾਲੀ ਕਿਲੋ ਦੁੱਧ ਹੈ ਜੀ ਮਾਂ ਦਾ।
ਹਾਂਜੀ ਹਾਂਜੀ, ਉਹਦੀ ਬੱਚੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਤੇ ਕੀ ਰੇਟ ਰੱਖਿਆ ਬਾਈ ਇਹਦਾ?
ਰੇਟ ਤੀਹ ਹਜ਼ਾਰ ਮੰਗਦੇ ਜੀ।
ਤੀਹ ਹਜ਼ਾਰ ਰੁਪਈਆ। ਕਿੱਥੋਂ ਤੱਕ ਮਾਨਤਾਨ ਹੋ ਜਾਊਗਾ ਬਾਈ?
ਹਾਂਜੀ, ਮਾਨਤਾਨ ਕਰਦਾ ਮੌਕੇ ਤੇ, ਦੋ ਤਿੰਨ ਹਜ਼ਾਰ ਮਾਨਤਾਨ ਕਰਦਾ ਜੀ ਮੌਕੇ ਤੇ ਜੀ।
ਬਾਈ ਫਿਰ ਵੀ ਖੁੱਲੇ ਦਿਲ ਨਾਲ ਕਰ ਦੋਗੇ?
ਹਾਂਜੀ, ਕਰਦਾ ਕਰਦਾ।
ਜੇ ਮੰਡੀ 'ਚ ਵਿਕਦੀ ਤਾਂ ਬਾਹਲੀ ਸੋਹਣੀ ਗੱਲ ਹੈ ਨਾ, ਜੇ ਨਹੀਂ ਵਿਕਦੀ ਤਾਂ ਤੁਹਾਨੂੰ ਕੰਟੈਕਟ ਕਰ ਸਕਦਾ ਬਾਈ?
ਹਾਂਜੀ ਹਾਂਜੀ, ਕਰ ਸਕਦਾ ਜੀ।
ਨੰਬਰ ਬੋਲੀ।
ਅੱਸੀ ਪੰਜ ਸੌ ਬਿਆਲੀ ਉਨੱਤੀ ਅੱਠ ਸੌ ਵੀਹ।
ਠੀਕ ਹੈ, ਠੀਕ ਹੈ, ਠੀਕ ਹੈ, ਆਪਣੇ ਕੋਲ ਇੱਕ ਹੀ ਹੈ ਨਾ ਵੱਛੀ ਇੱਥੇ?
ਹਾਂਜੀ, ਇੱਕ ਹੀ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ ਚੈੱਕ ਕਰ ਲਓ ਤੁਸੀਂ ਵੱਛੀ ਦੀ ਕੱਦ ਕਾਠ ਚੈੱਕ ਕਰ ਲਓ ਤੇ ਰੰਗ ਰੁੰਗ ਤੁਸੀਂ ਚੈੱਕ ਕਰ ਲਓ ਤੇ ਫੇਸ ਦੀ ਦੇਖ ਲਓ, ਕੰਨ ਕੁੰਨ ਤੁਸੀਂ ਵੇਖੋ, ਛੋਟੇ ਕੰਨਾਂ ਦੀ ਹੈ।
ਤੋਰੇ।
ਲੈ ਮਾਰੋ ਨਿਗਾਹ, ਕਿਵੇਂ ਦੀ ਲੱਗਦੀ ਹੈ ਵੱਛੀ ਬਾਈ ਜੀ, ਜਰੂਰ ਕੰਟੈਕਟ ਕਰਿਓ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਂ ਦੱਸ ਦਿਓ ਜੀ।
ਜੈਪਾਲ।
ਜੈਪਾਲ ਜੀ।
ਬਾਈ ਆਪਾਂ ਕਿੰਨੇ ਨਗ ਲੈ ਕੇ ਆਏ ਮੰਡੀ ਤੇ?
ਪੰਜ ਨਗ ਲੈ ਕੇ ਆਏ।
ਪੰਜ ਨਗ ਲੈ ਕੇ ਆਏ ਆ। ਆ ਜਿਹੜੇ ਸਾਹਮਣੇ ਦਿਖੀ ਜਾਂਦੇ ਇਹੀ ਹੈ ਜੀ, ਤੇ ਇੱਕ ਇੱਧਰ ਸਾਈਡ ਤੇ ਖੜੀ ਆ ਸਾਹੀਵਾਲ ਆ।
ਇਹੀ ਹੈ। ਹਾਂ, ਇਹ ਸਾਹੀਵਾਲ ਹੈ।
ਆਪਾਂ ਇੱਥੋਂ ਸਟਾਰਟਿੰਗ ਕਰ ਲਈਏ ਜੀ?
ਕਰ ਲਓ ਜੀ।
ਠੀਕ ਹੈ। ਜਿਹੜੀ ਆਹ ਗਾਂ ਸਾਹੀਵਾਲ ਜੀ, ਇਹਦੀ ਡਿਟੇਲ ਦਿਓ ਜੀ, ਕਿਹੜੇ ਸੂਏ ਮੰਨ ਲਓ ਇਹ?
ਇਹ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਣਾ ਇਹਨੇ?
ਹਾਂ,
ਠੀਕ ਹੈ। ਕਿੰਨੇ ਦਿਨਾਂ ਦੀ ਕੱਚੀ ਹੈ?
ਲੈ ਜੂ ਹਫ਼ਤਾ ਦਸ ਦਿਨ।
ਹਫ਼ਤਾ ਦਸ ਦਿਨ ਲੈ ਜਾਊਗੀ। ਜਿਹੜੇ ਪਿੰਡੇ ਤੇ ਆਏ ਜੇ ਕਿਵੇਂ ਕਿਵੇਂ
ਇਹ ਪਹਿਲਾਂ ਪੁਰਾਣੀ ਲੈਂਪੀ ਸਕਿਨ ਆਈ ਵੀ ਆ,
ਅੱਛਾ, ਉਹਦੇ ਉਦੋਂ ਦੇ ਆਈ ਆ ਨਿਸ਼ਾਨ ਹੈ ਨਾ।
ਉਦੋਂ ਦੇ ਆਏ। ਹਾਂ,
ਠੀਕ ਹੈ, ਠੀਕ ਹੈ, ਦਾਗ ਆ। ਤੇ ਥਾਣਾ ਸੁਣਾ ਤੁਸੀਂ ਚੈੱਕ ਕਰ ਲਓ। ਲੈ ਮਾਰੋ ਨਿਗਾਹ ਤੁਸੀਂ, ਚਾਰੇ ਥਣ ਮੋਟੇ ਆ, ਮੋਟਾ ਮੋਟਾ ਥਣ ਲੱਗਿਆ। ਤੇ ਕੀ ਰੇਟ ਰਹਿਣ ਵਾਲਾ ਬਈ ਇਹਦਾ?
ਇਹਦਾ ਪੰਜਾਹ ਹਜ਼ਾਰ ਕਰਾਂਗੇ,
ਪੰਜਾਹ ਹਜ਼ਾਰ ਰੁਪਈਆ। ਮਾਨਤਾਨ ਤਾਂ ਹੋ ਜੂਗਾ ਨਾ ਖੁੱਲੇ ਦਿਲ ਨਾਲ?
ਹੋ ਜੂਗਾ ਖੁੱਲੇ ਦਿਲ ਨਾਲ।
ਠੀਕ ਹੈ, ਠੀਕ ਹੈ। ਤੇ ਫੇਸ ਉਹਦੀ ਚੈੱਕ ਕਰ ਲਓ, ਉਹ ਠੰਡੀ ਸੀਲ ਆ।
ਹਾਂ, ਸੀਲ ਠੰਡੀ ਹੈ।
ਤੇ ਜਿਹੜੀ ਦੂਜੇ ਨੰਬਰ ਤੇ ਖੜੀ ਸਿੰਗਾਂ ਵਾਲੀ ਜੀ, ਸਾਹੀਵਾਲ ਕ੍ਰਾਸ, ਇਹ ਕਿਹੜੇ ਸੂਏ ਬਈ?
ਇਹ ਸਾਹੀਵਾਲ ਕ੍ਰਾਸ ਹੈ। ਇਹ ਤੀਜਾ ਸੂਆ ਸੂਗੀ, ਸੂਣੀ ਹੈ।
ਤੀਜਾ ਸੂਆ ਸੋਹਣੀ ਹੈ। ਕਿੰਨੇ ਕੁ ਦਿਨ ਲੈ ਜੂਗੀ?
ਲੈ ਜੂ ਹਫ਼ਤਾ।
ਹਫਤਾ ਲੈ ਜੂਗੀ ਹੈ। ਠੀਕ ਹੈ। ਕੱਦ ਕਾਠ ਚੰਗਾ ਤੇ ਠੰਡੀ ਸੀਲ ਇਹ ਵੀ ਪੂਰੀ ਆ, ਕਿਤੇ ਸਿੰਗਾਂ ਤੋਂ ਡਰ ਜੇ ਕੋਈ?
ਬਹੁਤ ਠੰਡੀ ਹੈ। ਨਾ ਨਾ, ਕੋਈ ਚੱਕਰ ਨਹੀਂ।
ਠੀਕ ਹੈ। ਥਣ ਥੁਣ ਇਹਦੇ ਵੀ ਚੈੱਕ ਕਰ ਲਓ ਤੁਸੀਂ, ਹਜੇ ਢਿੱਲ ਢੁੱਲ ਪਈ ਆ। ਤੇ ਨਿਗਾਹ ਮਾਰੋ ਤੁਸੀਂ ਮਗਰੋਂ ਚੈੱਕ ਕਰ ਲਓ।
ਜਾ।
ਲੈ ਲੈ ਮਾਰੋ ਨਿਗਾਹ, ਹਜੇ ਤਾਂ ਤਿਆਰ ਹੋਣਾ ਇਹਨੇ, ਕੱਚੀ ਆ ਹਜੇ ਤਾਂ।
ਹਾਂ, ਕੱਚੀ ਹੈ। ਦੁੱਧ ਵੀਹ ਬਾਈ ਕਿਲੋ ਦਿੰਦੀ ਹੈ।
ਵੀਹ ਬਾਈ ਕਿਲੋ ਦੇ ਦੂਗੀ ਹੈ।
ਹਾਂ ਹਾਂ ਹਾਂ।
ਠੀਕ ਹੈ। ਇਹਦਾ ਰੇਟ ਕੀ ਰੱਖਿਆ?
ਇਹ ਪਚਵੰਜਾ ਹਜ਼ਾਰ
ਪਚਵੰਜਾ ਹਜ਼ਾਰ। ਮਾਨਤਾਨ ਤਾਂ ਇਹ 'ਚ ਵੀ ਹੋਊਗਾ।
ਹੋ ਜੂਗਾ।
ਠੀਕ ਹੈ। ਤੇ ਇੱਕ ਸਿੰਗਾਂ ਵਾਲੀ ਆਪਣੇ ਕੋਲ ਇਹ ਖੜੀ ਹੈ ਜੀ, ਇਹ ਜਰਸੀ ਆ, ਜਰਸੀ ਕ੍ਰਾਸ ਆ ਗਈ।
ਇਹ ਜਰਸੀ ਹੈ, ਜਰਸੀ ਪਲੂਣ ਵੱਛੀ ਹੈ।
ਠੀਕ ਹੈ। ਭਲੂਣ ਵੱਛੀ ਆ।
ਹਾਂ ਹਾਂ।
ਠੀਕ ਹੈ। ਕਿੰਨੇ ਦਿਨ ਲੈ ਜੂਗੀ?
ਇਹ ਲੈ ਜੂ ਪੰਜ ਚਾਰ ਦਿਨ।
ਪੰਜ ਚਾਰ ਦਿਨ ਇਹ ਵੀ ਲੈ ਜੂ। ਕੱਦ ਕੁੱਦ ਇਹਦਾ ਵੀ ਚੰਗਾ ਨਾ, ਉਹ ਵੀ ਠੰਡੀ ਸੀ ਲੈ ਇਹ।
ਹਾਂ, ਬਾਹਲੀ ਬਰਫ ਵਰਗੀ ਹੈ।
ਲਓ ਵੀ ਥਣ ਹਵਾਨੇ ਚੈੱਕ ਕਰ ਲਓ, ਚਾਰੇ ਥਣ ਖਿੰਡਵੇਂ ਆ, ਗੁਲਾਬੀ ਥਣ ਲੱਗਿਆ ਇਹਨੂੰ। ਲੈ ਮਗਰੋਂ ਮਾਰੋ ਨਿਗਾਹ, ਹਜੇ ਤਿਆਰ ਹੋਣਾ, ਢਿੱਲ ਢੁੱਲ ਇਹ 'ਚ ਵੀ ਪਈ ਆ। ਥਣ ਹਵਾਨੇ 'ਚ ਮਾਰੋ ਨਿਗਾਹ ਤੁਸੀਂ। ਤੇ ਜਿਹੜੀ ਇਹਦਾ ਰੇਟ ਕੀ ਰੱਖਿਆ ਜੀ?
ਇਹਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਈਆ।
ਹਾਂ, ਹੋ ਜੂਗਾ।
ਮਾਨਤਾਨ ਇਹ 'ਚ ਵੀ ਹੋ ਜੂਗਾ ਨਾ? ਠੀਕ ਹੈ। ਜਿਹੜੀ ਅੱਗੇ ਆ ਗਈ ਆਪਣੇ ਕੋਲੇ ਜੀ, ਇਹਦੀ ਜਾਣ
ਹਾਂ, ਇਹ ਵੀ ਕ੍ਰਾਸ ਹੈ। ਇਹ ਕ੍ਰਾਸ ਆ ਥੋੜ੍ਹੀ ਜਿਹੀ।
ਇਹ ਕ੍ਰਾਸ ਆ। ਠੀਕ ਹੈ। ਤੇ ਇਹਦੀ ਜਾਣਕਾਰੀ ਦਿਓ ਆਪਾਂ ਨੂੰ, ਕਿੰਨੇ ਤੀਜਾ ਤੀਜਾ ਸੂਆ ਸੂਗੀ?
ਤੀਜਾ ਸੂਆ ਸੂਗੀ, ਸੂਗੀ।
ਠੀਕ ਹੈ। ਕਿੰਨੇ ਦਿਨ ਲੈ ਜੂਗੀ ਹਜੇ?
ਲੈ ਜੂ ਹਫਤਾ।
ਹਫਤਾ ਲੈ ਜੂਗੀ।
ਹੂੰ
ਠੀਕ ਹੈ। ਕਿੰਨਾ ਦੁੱਧ ਸੀਗਾ ਪਿਛਲੇ ਸੂਏ?
ਦੁੱਧ ਸੋਲਾਂ ਸਤਾਰਾਂ ਕਿਲੋ ਦੇ ਦੂ, ਦੇ ਦੂ ਖੁੱਲਾ।
ਸੋਲਾਂ ਸਤਾਰਾਂ ਕਿਲੋ ਦੇ ਦੂਗੀ ਐਤਕੀ। ਠੀਕ ਹੈ। ਥਣਾ ਥੁਣਾ ਦੀ ਚੈੱਕ ਕਰ ਲਓ, ਮਗਰੋਂ ਆਪਾਂ ਤੁਹਾਨੂੰ ਢਿੱਲ ਢੁੱਲ ਇਹਦੇ ਵੀ ਦਿਖਾ ਦਿੰਨੇ ਆ। ਮਾੜਾ ਜਿਹਾ ਹਿਲਾਈ ਕਰਾਂ ਬਾਈ, ਮਾੜਾ ਜਿਹਾ ਮਾੜਾ ਜਿਹਾ ਹਿਲਾ ਦੇ। ਤੇ ਥਣ ਥੁਣਾ ਦੀ ਨਿਗਾਹ ਮਾਰ ਲਓ ਤੁਸੀਂ, ਲੈ ਕਰੋ ਚੈੱਕ ਤੁਸੀਂ, ਮਾੜਾ ਜਿਹਾ ਧੂਰੀ ਲੈ ਮਾਰੋ ਨਿਗਾਹ ਤੁਸੀਂ। ਆਪਾਂ ਤੁਹਾਨੂੰ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਲੈ ਕਰੋ ਚੈੱਕ, ਥਣ ਇਹਦੇ ਵੀ ਚਾਰੇ ਸੋਹਣੇ ਲੱਗੇ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਹੈਗਾ। ਕੀ ਰੇਟ ਰੱਖਿਆ ਇਹਦਾ ਜੀ?
ਇਹਦਾ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਰੁਪਈਆ ਜੀ। ਠੀਕ ਹੈ। ਜਿਹੜੀ ਅੱਗੇ ਆ ਗਈ
ਇਹ ਪਲ ਪਲੂਣ ਵੱਛੀ ਹੈ।
ਭਲੂਣ ਵੱਛੀ ਆ।
ਹਾਂ,
ਠੀਕ ਹੈ। ਇਹ ਕਿੰਨੇ ਦਿਨ ਲੈ ਜੂਗੀ?
ਲੈ ਜੂ ਪੰਦਰਾਂ ਵੀਹ ਦਿਨ।
ਪੰਦਰਾਂ ਵੀਹ ਦਿਨ। ਠੀਕ ਹੈ। ਇਹ ਤਾਂ ਕੱਚੀ ਆ, ਹੈ ਨਾ?
ਇਹ ਕੱਚੀ ਹੈ।
ਠੀਕ ਹੈ। ਹਜੇ ਤਾਂ ਤੁਸੀਂ ਮਗਰੋਂ ਦੇਖੋ, ਤੁਸੀਂ ਆਰਡਰ ਦੇਖ ਲਓ, ਹਜੇ ਗੁਲਾਬੀ ਇਹਦੇ ਥਣ ਲੱਗਿਆ, ਥਣ ਛੋਟਾ ਛੋਟਾ ਥਣ ਲੱਗਿਆ। ਤੇ ਨਿਗਾਹ ਮਾਰੋ, ਹਜੇ ਤਿਆਰ ਹੋਣਾ ਇਹਨੇ। ਕੀ ਰੇਟ ਰੱਖਿਆ ਇਹਦਾ?
ਇਹਦਾ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਈਆ।
ਠੀਕ ਹੈ। ਆਪਣੇ ਕੋਲੇ ਆਹੀ ਹੈ ਕਿ ਹੋਰ ਵੀ ਹੈਗੀਆਂ ਸੀ?
ਇਹੀ ਹੈ।
ਠੀਕ ਹੈ, ਪੰਜ ਵਹਿੜਾਂ। ਤੇ ਮਾਨਤਾਨ ਹੋ ਜੂਗਾ ਨਾ ਖੁੱਲੇ ਦਿਲ ਨਾਲ?
ਹੋ ਜੂਗਾ ਖੁੱਲੇ ਦਿਲ ਨਾਲ।
ਖੁੱਲੇ ਦਿਲ ਨਾਲ ਕਰੋਗੇ?
ਹਾਂ ਹਾਂ ਹਾਂ।
ਠੀਕ ਹੈ। ਤੇ ਆਪਣਾ ਨੰਬਰ ਬੋਲ ਦੀ।
ਨੜਿਨਵੇਂ ਇੱਕ ਚੁਰੰਜਾ ਬਵੰਜਾ ਛੇ ਸੌ ਉਣੰਜਾ।
ਠੀਕ ਹੈ। ਲਓ ਵੀ ਦੋਸਤੋ, ਕਿਵੇਂ ਲੱਗੀਆਂ ਤੁਹਾਨੂੰ ਬਾਈ ਦੀਆਂ ਗਾਵਾਂ? ਤੇ ਮਾਰੋ ਨਿਗਾਹ, ਕਿਵੇਂ ਲੱਗੇ ਬਾਈ ਦੇ ਰੇਟ ਜ਼ਰੂਰ ਦੱਸਣਾ ਆਪਾਂ ਨੂੰ ਕਮੈਂਟਾਂ 'ਚ, ਤੇ ਆਪਣੇ ਪੇਜ ਨੂੰ ਫੋਲੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀਆਂ ਲੱਗਦੀਆਂ ਵੀਡੀਓ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਨਾਮ ਬੋਲ ਦਿਓ ਆਪਣਾ।
ਨਾਮ ਵੀਰੇ ਬਾਬਾ ਫਲੌਰ ਸਿੰਘ, ਪਿੰਡ ਮਿੱਡਾ, ਪੰਨੀ ਵਾਲੇ ਦੇ ਕੋਲ।
ਠੀਕ ਹੈ ਜੀ। ਪਿੰਡ ਮਿੰਡਾ, ਪੰਨੀ ਵਾਲੇ ਦੇ ਕੋਲ।
ਹਾਂਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਬਾ ਠੀਕ ਹੈ ਬਾਬਾ ਜੀ। ਬਾਬਾ ਜੀ, ਆਪਾਂ ਕਿੰਨੇ ਨਗ ਲੈ ਕੇ ਆਏ ਇੱਥੇ ਕੱਟੀਆਂ?
ਹਾਂਜੀ, ਨਗ ਹੈਗੇ ਸੀ ਵੀਰੇ ਬਾਰਾਂ ਤੇਰਾਂ।
ਠੀਕ ਹੈ, ਬਾਰਾਂ ਤੇਰਾਂ ਨਗ ਲੈ ਕੇ ਆਏ ਸੀ।
ਹਾਂਜੀ ਹਾਂਜੀ, ਤੇ ਵਿਕ ਗਿਆ ਅੱਜ ਮਾਲ ਆ, ਰਹਿ ਗਏ ਅੱਜ ਆਪਣੇ ਕੋਲ ਸਾਰੇ ਪੰਜ ਛੇ ਨਗ ਹੁਣ।
ਠੀਕ ਹੈ। ਅੱਛਾ ਜੀ, ਪੰਜ ਛੇ ਨਗ ਰਹਿ ਗਏ।
ਹਾਂਜੀ, ਬਾਕੀ ਵਿਕ ਗਏ।
ਠੀਕ ਹੈ। ਤੇ ਘਰੇ ਵੀ ਹੁੰਦੀਆਂ ਹੀ ਆ?
ਹਾਂ, ਘਰੇ ਹੁੰਦੀਆਂ ਵੀਰੇ ਆਪਣੇ ਕੋਲ ਚਾਲੀ ਪੰਤਾਲੀ ਕੱਟੀਆਂ ਅੱਜ ਦੀ ਤਰੀਕ 'ਚ ਹੈਗੀਆਂ ਘਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਆਪਾਂ ਸ਼ੁਰੂ ਕਰਕੇ ਡਿਟੇਲ ਦੇਣੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਜਿਹੜੇ ਆਹ ਕੱਟੀ ਹੈ ਮੰਨ ਲਓ, ਇਹਦੀ ਕੀ ਜਾਣਕਾਰੀ ਹੈ ਜੀ?
ਇਹ ਕੱਟੀ ਵੀਰੇ ਸਾਲ ਦੇ ਲਗਭਗ ਆ।
ਸਾਲ ਦੇ ਲਗਭਗ।
ਹਾਂਜੀ, ਤੇ ਚੌਦਾਂ ਹਜ਼ਾਰ ਰੁਪਏ ਕੀਮਤ ਰੱਖੀ ਇਹਦੀ ਆਪਾਂ।
ਠੀਕ ਹੈ ਜੀ। ਚੌਦਾਂ ਹਜ਼ਾਰ ਰੁਪਏ ਕੀਮਤ ਹੈ, ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਹੋ ਜੂ ਥੋੜਾ ਬਹੁਤ।
ਠੀਕ ਹੈ। ਲੈ ਚੈੱਕ ਕਰ ਲਓ ਤੁਸੀਂ, ਕੱਦ ਕਾਠ ਇਹਦਾ ਚੈੱਕ ਕਰ ਲਓ ਤੇ ਸਿੰਗ ਸੁੰਗ ਦੀ ਵੇਖ ਲਓ ਤੇ ਫੇਸਬੁੱਕ ਦੀ ਚੈੱਕ ਕਰ ਲਓ ਤੁਸੀਂ। ਹਾਂਜੀ ਬਾਬਾ ਜੀ, ਇਹਦੀ ਗੱਲ ਕਰਕੇ ਦੂਜੇ ਨੰਬਰ ਦੀ,
ਹਾਂਜੀ, ਇਹ ਕੱਟੀ ਵੀਰੇ ਦੋ ਸਾਲ ਦੇ ਗੇੜ 'ਚ ਆ।
ਦੋ ਸਾਲ ਦੇ ਗੇੜ 'ਚ।
ਹਾਂਜੀ,
ਠੀਕ ਹੈ। ਕੱਦ ਕੁੱਦ ਚੰਗਾ, ਸਿੰਗ ਸੁੰਗ ਇਹਦੇ ਵੀ ਚੰਗਾ ਲੱਗਿਆ ਨਾ।
ਸੋਹਣੀ ਹੈ ਕੱਟੀ। ਹਾਂਜੀ,
ਠੀਕ ਹੈ। ਛਾਂ ਤੋਂ ਚਾਰ ਹੀ ਹੈ।
ਥਣ ਚਾਰ ਹੈ ਵੀਰੇ।
ਠੀਕ ਹੈ।
ਹਾਂਜੀ,
ਇਹ ਇਹਦਾ ਕੀ ਰੇਟ ਰੱਖਿਆ ਜੀ?
ਇਹਦਾ ਪੈਂਤੀ ਹਜ਼ਾਰ ਰੁਪਏ ਮੰਗਦੇ ਵੀਰੇ।
ਪੈਂਤੀ ਹਜ਼ਾਰ ਰੁਪਈਆ।
ਹਾਂਜੀ, ਹੋ ਜੂ ਥੋੜਾ ਬਹੁਤ।
ਮਾਨਤਾਨ ਹੋ ਜੂਗਾ ਇਹ ਚੋਂ? ਲੈ ਵੀ ਮਾਰੋ ਨਿਗਾਹ ਤੁਸੀਂ, ਪਿੰਡੇ ਪੁੰਡੇ ਪਤਲੇ ਦੀ ਆ ਤੇ ਕੱਦ ਕਾਠ ਦੀ ਚੰਗੀ ਆ ਤੇ ਫੇਸਬੁੱਕ ਦੀ ਨਿਗਾਹ ਮਾਰ ਲਓ, ਸਿੰਗ ਵੀ ਚੰਗਾ, ਬਹੁਤ ਸੋਹਣਾ ਸਿੰਗ ਲੱਗਿਆ।
ਹਾਂਜੀ
ਹਾਂਜੀ ਬਾਬਾ ਜੀ, ਇਹਦੀ ਗੱਲ ਕਰੀਏ ਆਪਾਂ ਇਹ ਕੱਟੀ ਦੀ।
ਹਾਂਜੀ, ਇਹ ਕੱਟੀ ਵੀਰੇ ਨੀਲੀ ਵੀ ਆਉਂਦੀ ਆ।
ਠੀਕ ਹੈ, ਨੀਲੀ ਰਾਵੀ ਦੀ।
ਹਾਂਜੀ,
ਠੀਕ ਹੈ। ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੋਊਗੀ ਵੀਰੇ ਚੌਦਾਂ ਕੁ ਮਹੀਨਿਆਂ ਦੀ।
ਚੌਦਾਂ ਕੁ ਮਹੀਨਿਆਂ ਦੀ।
ਹਾਂਜੀ, ਇਹਦਾ ਮੁੱਲ ਤਾਂ ਵੀਰੇ ਬਾਈ ਹਜ਼ਾਰ ਰੁਪਇਆ ਕਰਦੇ ਆ।
ਤੇ ਇਹਦਾ ਕੀ ਰੇਟ ਰੱਖਿਆ ਜੀ? ਬਾਈ ਹਜ਼ਾਰ ਰੁਪਈਆ।
ਹਾਂਜੀ, ਬਸ ਮਾੜਾ ਮੋਟਾ ਜਿਹਾ ਹੋ ਜੂ ਥੋੜਾ ਬਹੁਤ, ਹਜ਼ਾਰ ਦੋ ਦਾ, ਬਾਹਲਾ ਨਹੀਂ ਹੋਣਾ।
ਕਿੰਨੇ ਕੁ ਮਾਨਤਾਨ ਹੋ ਜਾਊਗਾ ਜੀ? ਮਾੜਾ ਮੋਟਾ ਹੋਊਗਾ। ਠੀਕ ਹੈ, ਠੀਕ ਹੈ। ਬਾਹਲਾ ਨਹੀਂ ਹੋਣਾ। ਨੀਲੀ ਰਾਵੀ ਦੀ ਕੱਦ ਕੁੱਦ ਚੰਗਾ ਤੇ ਉਹ ਥਣ ਤੇ ਇਹਦੇ ਵੀ ਚਾਰ ਹੀ ਹੋਣਗੇ।
ਹਾਂਜੀ ਹਾਂਜੀ, ਥਣ ਚਾਰ ਮਿਲਣਗੇ ਵੀਰੇ ਇਹਦੇ।
ਠੀਕ ਹੈ। ਜਿਹੜੀ ਅੱਗੇ ਖੜੀ ਹੈ ਜੀ ਆਹ, ਇਹਦਾ ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ ਹਾਂਜੀ ਹਾਂਜੀ, ਇਹ ਡੇਢ ਸਾਲ ਦੀ ਵੀਰੇ।
ਡੇਢ ਸਾਲ ਦੀ।
ਹਾਂਜੀ,
ਠੀਕ ਹੈ। ਇਹਦਾ ਕੀ ਰੇਟ ਰੱਖਿਆ ਜੀ?
ਇਹਦਾ ਰੇਟ ਵੀਰੇ ਵੀਹ ਹਜ਼ਾਰ ਰੁਪਇਆ ਮੰਗਦੇ ਆ।
ਵੀਹ ਹਜ਼ਾਰ ਰੁਪਈਆ ਮੰਗਦੇ ਆ।
ਹਾਂਜੀ
ਚੈੱਕ ਕਰ ਲਓ ਦੋਸਤੋ ਤੁਸੀਂ, ਇਹਦਾ ਕੱਦ ਕਾਠ ਇਹਦਾ ਵੇਖ ਲਓ ਤੇ ਸਿੰਗ ਵੇਖ ਲਓ ਤੁਸੀਂ, ਫੇਸਬੁੱਕ ਦੀ ਚੈੱਕ ਕਰ ਲਓ, ਸਿੰਗ ਇਹਦੇ ਵੀ ਬਹੁਤ ਸੋਹਣਾ ਲੱਗਿਆ।
ਹਾਂਜੀ
ਹਾਂਜੀ ਬਾਬਾ ਜੀ, ਜੇ ਗੱਲ ਕਰੀਏ ਆਪਾਂ ਆਹ ਕੱਟੀ ਦੀ, ਇਹ ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਤੇਰਾਂ ਮਹੀਨਿਆਂ ਦੀ।
ਤੇਰਾਂ ਮਹੀਨਿਆਂ ਦੀ। ਠੀਕ ਹੈ।
ਹਾਂਜੀ,
ਇਹਦਾ ਕੀ ਰੇਟ ਰੱਖਿਆ ਜੀ?
ਇਹਦਾ ਮੁੱਲ ਵੀਰੇ ਸਾਢੇ ਸੋਲਾਂ ਹਜ਼ਾਰ ਰੁਪਈਆ।
ਸਾਢੇ ਸੋਲਾਂ ਹਜ਼ਾਰ ਰੁਪਈਆ।
ਹਾਂਜੀ,
ਠੀਕ ਹੈ। ਆਪਣੇ ਕੋਲ ਇੰਨੀ ਨਗ ਅੱਜ, ਬਾਕੀ ਵੇਖ ਗਏ।
ਅੱਜ ਨਹੀਂ, ਬਾਕੀ ਵੇਗੇ ਵੀਰੇ ਹੈਗੇ ਸੀ ਬਸ ਤੇਰਾਂ ਚੌਦਾਂ ਨਗ ਵੇਗੇ, ਆ ਰਹਿ ਗਏ ਪੰਜ ਛੇ ਨਗ ਰਹਿ ਗਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕੱਟੀਆਂ ਦੀ ਡਿਮਾਂਡ ਥੋੜ੍ਹੀ ਜ਼ਿਆਦਾ ਹੈ ਨਾ। ਠੀਕ ਹੈ। ਤੇ ਨੰਬਰ ਨੰਬਰ ਬੋਲ ਦੀ।
ਹਾਂਜੀ, ਨੰਬਰ ਵੀਰੇ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ, ਪਿੰਡ ਮਿੱਡਾ ਪੰਨੀ ਵਾਲੇ ਦੇ ਕੋਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਕਿਵੇਂ ਲੱਗੀਆਂ ਬਾਬੇ ਨੇ ਤੁਹਾਨੂੰ ਕੱਟੀਆਂ ਤੇ ਕਿਵੇਂ ਲੱਗੇ ਬਾਬੇ ਦੇ ਤੁਹਾਨੂੰ ਰੇਟ?
ਹਾਂਜੀ
ਜੇ ਚੰਗੀਆਂ ਲੱਗਦੀਆਂ ਤੇ ਬਾਬੇ ਨਾਲ ਜ਼ਰੂਰ ਕੰਟੈਕਟ ਕਰਨਾ। ਕਿਸੇ ਵੀ ਪ੍ਰਕਾਰ ਦੀ ਕੱਟੀ ਲੈਣੀ ਤੁਸੀਂ ਬਾਬੇ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ, ਬਿਲਕੁਲ ਮਿਹਰਬਾਨੀ।
ਠੀਕ ਹੈ ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।